ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੀਵੇਂ ਹੋਏ ਕਮੀਜ਼ ਨੂੰ ਛੋਟਾ ਕਿਵੇਂ ਕਰਨਾ ਤੇ ਖੁੱਲ੍ਹਾ ਕਿਵੇਂ ਕਰਨਾ, ਉਹ ਸਾਰੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਣਾ। ਤੇ ਉੱਪਰੋਂ ਮੈਨੇ ਇਹ 3-3 ਇੰਚ ਕੱਪੜਾ ਕੱਟ ਲਿਆ ਜੀ, ਜਿੰਨੀ ਕੁ ਮੈਨੂੰ ਲੋੜ ਤੀ। ਨੀਚੇ ਇਹਦਾ ਬਾਰਡਰ ਬਣਿਆ ਹੋਇਆ, ਇਸ ਕਰਕੇ ਮੈਨੇ ਉੱਪਰੋਂ ਲੰਬਾਈ ਘੱਟ ਕਰਨੀ ਹੈ ਜੀ ਇਹਦੀ। ਤੇ ਹੁਣ ਇਹ ਮੈਂ ਸਾਰਾ ਉਧੇੜ ਲਿਆ, ਬਾਹਾਂ ਖੋਲ੍ਹ ਲਈਆਂ, ਸਿਰਫ ਮੈਂ ਇੱਕ ਬੱਖਾਂ ਵਾਲੀਆਂ ਸਲਾਈਆਂ ਨਹੀਂ ਉਧੇੜੀਆਂ ਤੇ ਇੱਕ ਇੰਟਰਲੋਕ ਨਹੀਂ ਉਧੇੜੀ, ਤਾਂ ਕਿ ਆਪਣਾ ਕੱਪੜਾ ਖਿੰਡਰੇ ਨਾ, ਖਿਲਰੇ ਨਾ ਤੇ ਬਚਿਆ ਰਹੇ, ਨਹੀਂ ਕਿ ਆਪਾਂ ਨੂੰ ਫਿਰ ਸੈੱਟ ਕਰਨਾ ਬਹੁਤ ਔਖਾ ਹੋ ਜਾਂਦਾ ਜੀ। ਤੇ ਇਹ ਮੈਨੇ ਨਿਸ਼ਾਨੀਆਂ ਲਾ ਲਈਆਂ ਜੀ, ਤੇ ਨੀਚੋਂ 6.5 ਤੇ ਉੱਪਰ ਤੋਂ 7.5। ਤੇ ਜਿਵੇਂ ਆਪਾਂ ਮੋਢੇ ਦੀ ਕਟਿੰਗ ਕਰਦੇ ਹਾਂ, ਉਵੇਂ ਹੀ ਉੱਪਰੋਂ ਜਿੱਥੋਂ ਮੈਨੇ ਲੰਬਾਈ ਘੱਟ ਕਰੀ ਹੈ ਜੀ ਉੱਥੇ ਤੋਂ। ਤੇ ਇਹ ਪਲੇਟਾਂ ਦੀ ਨਿਸ਼ਾਨੀ ਲਾ ਲੈਣੀ ਆ ਮੈਨੇ ਨਾਲੇ। ਤੇ ਪਲੇਟਾਂ ਮੈਨੇ ਇਹ ਉਧੇੜੀਆਂ ਨਹੀਂ ਹੈਗੀਆਂ ਜੀ, ਤੇ ਇਹਨਾਂ ਦੇ ਹੀ ਜਿੱਥੇ ਤੱਕ ਮੇਰੇ 12 ਇੰਚ ਤੇ ਨਿਸ਼ਾਨੀ ਆਈ ਹੈ ਉੱਥੇ ਤੱਕ ਲਾ ਲੈਣੀ ਹੈ ਤੇ 6.5 ਹੇਠਾਂ ਲਾ ਲੈਣੀ ਹੈ। ਤੇ ਆਪਾਂ ਨੇ ਪਹਿਲਾਂ ਪਲੇਟਾਂ ਉਧੇੜਨੀਆਂ ਨਹੀਂ ਜੀ, ਆਪਾਂ ਬਾਅਦ 'ਚ ਉਧੇੜਾਂਗੇ, ਫਿਰ ਤੁਹਾਨੂੰ ਦੱਸਾਂਗੇ। ਤੇ ਇਹਨੂੰ ਸੈੱਟ ਕਰਕੇ ਐਨ ਸਮਾਰ ਕੇ ਆਪਾਂ ਪ੍ਰੈਸ ਜ਼ਰੂਰ ਮਾਰ ਲੈਣੀ ਹੈ ਜੀ, ਨਹੀਂ ਵਲ ਘੱਟ ਵੱਧ ਹੋ ਜਾਂਦੇ ਨੇ, ਵਲ ਪਿਆ ਵਾ ਹੁੰਦਾ ਕਈ ਵਾਰੀ ਕੱਪੜੇ 'ਚ, ਤੇ ਫਿਰ ਕੱਪੜਾ ਸੈੱਟ ਨਹੀਂ ਆਉਂਦਾ ਜੀ, ਕਿਉਂਕਿ ਆਪਣੇ ਕੋਲੇ ਪਹਿਲਾਂ ਹੀ ਕੱਪੜਾ ਪੂਰਾ ਪੂਰਾ। ਤੇ ਇਹ ਮੈਨੇ ਬੈਕ ਪੱਲੇ ਦੀ ਕਟਿੰਗ ਕਰ ਲਈ ਹੈ ਜੀ। ਤੇ ਹੁਣ ਆਪਾਂ ਫਰੰਟ ਦੀ ਕਰਾਂਗੇ, ਇਹਨੂੰ ਸੈੱਟ ਕਰਕੇ ਦੇਖਾਂਗੇ ਆਪਾਂ ਸਾਰੇ ਨੂੰ। ਜਿੰਨੀ ਨਿਸ਼ਾਨੀ ਮੈਨੇ ਪਿੱਛੇ ਲਾਈ ਓਨੀ ਉਹ ਮੈਂ ਮੂਹਰੇ ਲਾਉਣੀ ਆ, ਜਿੱਥੇ ਕੁ ਤੱਕ ਆਉਂਦੀ ਹੈ ਜੀ। ਤੇ ਪਹਿਲਾਂ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਸਿਲਾਈ ਉਧੇੜਾਂਗੇ ਜੀ, ਬੱਖਾਂ ਵਾਲੀ ਹੈ ਜਿਹੜੀ ਸਿਲਾਈ ਉਧੇੜ, ਥੋੜ੍ਹੀ ਸਿਲਾਈ ਉਧੇੜਾਂਗੇ ਤੇ ਥੋੜ੍ਹੀ ਥੋੜ੍ਹੀ ਇੰਟਰਲੋਕ ਕੱਟਾਂਗੇ ਉੱਪਰੋਂ 2-3 ਇੰਚ, ਤਾਂ ਕਿ ਆਪਾਂ ਨੂੰ ਫੋਲਡ ਕਰਨਾ ਸੁਖਾਲਾ ਰਹੇ। ਤੇ ਆਪਾਂ ਇਹਨੂੰ ਫੋਲਡ ਕਰਕੇ ਹੀ ਕਟਿੰਗ ਕਰਾਂਗੇ। ਪਹਿਲਾਂ ਆਪਾਂ ਨੂੰ ਲੱਗਿਆ ਵੀ ਆਪਾਂ ਐਵੇਂ ਇਕੱਲਾ ਇਕੱਲਾ ਕਰ ਲਈਏ, ਪਰ ਮੈਨੂੰ ਲੱਗਦਾ ਵੀ ਫੋਲਡ ਕਰਕੇ ਇੱਕ ਸਾਰ ਹੋ ਜਾਊਗਾ। ਤੇ ਹੁਣ ਮੈਂ ਇਹਨੂੰ ਕਟਿੰਗ ਕਰਾਂਗੀ ਜੀ ਇੰਟਰਲੋਕ ਨੂੰ। ਤੇ ਹੁਣ ਮੈਂ ਇਹ ਫਰੰਟ ਵਾਲਾ ਪੱਲਾ ਜੀ ਮੂਹਰਲਾ, ਇਹਨੂੰ ਨੀਚੇ ਤੋਂ ਵੀ ਮਿਲਾ ਲੈਣਾ ਤੇ ਉੱਪਰ ਤੋਂ ਵੀ ਇਕਸਾਰ ਕਰ ਲੈਣਾ, ਵਲ ਨਾ ਹੋਵੇ ਕੋਈ ਵੀ ਵਿੱਚ। ਤੇ ਹੁਣ ਆਪਾਂ ਨੇ ਇਹ 6.5 ਤੇ ਉੱਪਰ ਤੋਂ 7.5, ਜਿਵੇਂ ਆਪਾਂ ਨੇ ਬੈਕ ਦੀ ਕਟਿੰਗ ਕਰੀ ਹੈ, ਲਾਈਨ ਖਿੱਚ ਲੈਣੀ ਹੈ ਜੀ ਉੱਪਰ ਨੂੰ ਵੀ ਤੇ ਸਾਈਡ ਨੂੰ ਵੀ।
ਤੇ ਆਪਾਂ ਗੋਲਾਈ ਦੇ ਦਾਂਗੇ ਇਹਨੂੰ। ਕਾਸਰ ਘੱਟ ਵੱਧ ਲੱਗਦੀ ਉਹ ਵੀ ਕੱਢ ਦਾਂਗੇ ਆਪਾਂ। ਤੇ ਦੇਖੋ ਜੀ, ਇਹ ਆਪਣੀਆਂ ਕਾਟਾਂ ਪੈ ਗਈਆਂ। ਇਹ ਪਲੇਟਾਂ ਉਧੇੜ ਲਾਂਗੇ ਆਪਾਂ ਉੱਪਰ ਵਾਲੀਆਂ ਤੇ ਸਾਈਡ ਵਾਲੀਆਂ, ਜਿਹੜੀਆਂ ਸੈਂਟਰ ਵਾਲੀਆਂ ਪਲੇਟਾਂ ਉਹ ਆਪਾਂ ਰੱਖਾਂਗੇ ਜੀ। ਤੇ ਇਹ ਉਧੇੜ ਲਈਆਂ ਮੈਨੇ, ਇੰਟਰਲੋਕ ਰੱਖ ਲਈ ਜੀ ਇਕੱਲੀ, ਵੱਖਾਂ ਦੀਆਂ ਸਲਾਈਆਂ ਵੀ ਉਧੇੜ ਲਈਆਂ ਮੈਨੇ, ਤਾਂ ਕਿ ਮੇਰਾ ਕੱਪੜਾ ਬਸ ਵਿੱਚ ਰਹੇ, ਇਸ ਕਰਕੇ ਮੈਨੇ ਇੰਟਰਲੋਕ ਨਹੀਂ ਉਧੇੜੀ ਵੱਖਾਂ ਦੀ। ਤੇ ਹੁਣ ਮੈਂ ਗਲੇ ਦੀ ਲੀਰ ਵੀ ਉਤਾਰ ਲਈ, ਮੂਹਰਲੇ ਦੀ ਵੀ ਤੇ ਪਿਛਲੇ ਦੀ ਵੀ। ਤੇ ਹੁਣ ਮੈਂ ਬੈਕ ਗਲਾ ਕਟਿੰਗ ਕਰਾਂਗੀ। ਇਹਨੂੰ ਆਪਾਂ ਨੇ ਇੱਕ ਸਾਰ ਕਰਕੇ ਧਰ ਲੈਣਾ। ਤੇ ਥੋੜ੍ਹਾ ਡੀਪ 'ਤੇ ਰੱਖਣਾ ਆਪਾਂ ਨੇ, ਜੇ ਐਵੇਂ ਕਮੀਜ਼ ਸਵਾਰਨਾ ਤੇ ਉੱਪਰ ਤੋਂ ਆਪਾਂ ਨੇ ਕਮੀਜ਼ ਦੀ ਲੰਬਾਈ ਘੱਟ ਕਰਨੀ ਆ ਤਾਂ ਬੈਕ ਗਲਾ ਥੋੜ੍ਹਾ ਡੀਪ ਰੱਖਿਓ, ਅੱਧਾ ਕੁ ਇੰਚ ਪੌਣਾ ਕੁ ਇੰਚ ਆਮ ਨਾਲੋਂ, ਕਿਉਂਕਿ ਇਹਦੀ ਕਾਟ ਪਈ ਵੀ ਹੁੰਦੀ ਆ ਪਹਿਲਾਂ, ਤੇ ਨਹੀਂ ਖਿੱਚ ਮਾਰੂਗੀ ਇਹ ਕਮੀਜ਼। ਤੇ ਆਪਾਂ ਨੇ ਮੂਹਰਲਾ ਮੋਢਾ ਮਿਣ ਲਿਆ ਜੀ, ਤੇ ਨਿਸ਼ਾਨੀ ਲਾ ਕੇ ਆਪਾਂ ਨੇ ਮਾਰਕ ਲਾ ਲਿਆ ਜੀ, ਨਿਸ਼ਾਨੀ ਲਾ ਲਈ ਜੀ। ਤੇ ਗਲਾਈ 'ਚ ਇਹਨੂੰ ਐਂ ਕਟਿੰਗ ਕਰ ਦਾਂਗੇ ਤੇ ਆਪਣਾ ਬੈਕ ਗਲਾ ਕੱਟ ਗਿਆ। ਤੇ ਹੁਣ ਆਪਾਂ ਫਰੰਟ ਤੇ ਗਲਾ ਜੜਨਾ ਜੀ, ਇਹ ਆਪਾਂ ਬੁਕਰਮ ਵਾਲਾ ਜੜਾਂਗੇ। ਤੇ ਇਹ ਗਲਾ ਮੇਰੇ ਕੋਲ ਥੋੜ੍ਹਾ ਚੌੜਾਈ ਵਿੱਚ ਆ ਜੀ, ਕਿਉਂਕਿ ਜੇ ਆਪਾਂ ਇੰਨਾ ਹੀ ਜੜਾਂਗੇ ਤਾਂ ਆਪਣੀ ਸਾਈਡਾਂ 'ਚੋਂ ਕੱਪੜਾ ਘੱਟ ਰਹਿ ਜੂਗਾ। ਤੇ ਆਪਾਂ ਨੇ ਵਿੱਚ ਇਹਦੇ ਥੋੜ੍ਹੀ ਜਿਹੀ ਸਿਲਾਈ ਲਾਣੀ ਹੈ ਜੀ, ਤੇ ਆਪਾਂ ਇਹਨੂੰ ਚੌੜਾਈ ਘੱਟ ਕਰਾਂਗੇ ਇਹਦੀ ਸਿਲਾਈ ਲਾ ਕੇ। ਤੇ ਹੁਣ ਆਪਾਂ ਇਹਦਾ ਸੈਂਟਰ ਕਰਾਂਗੇ ਜੀ। ਤੇ ਬੁਕਰਮ ਵਾਲੇ ਗਲੇ ਦਾ ਵੀ ਸੈਂਟਰ ਤੇ ਆਪਾਂ ਨੇ ਉੱਪਰੋਂ ਸੈੱਟ ਕਰ ਲੈਣਾ। ਤੇ ਇਹਨੂੰ ਮਿਲਾ ਕੇ ਨੀਚੇ ਸੈਂਟਰ 'ਚ ਪਿੰਨ ਅਪ ਕਰ ਦੇਣਾ ਆਪਾਂ ਨੇ, ਪਿੰਨਾਂ ਲਾ ਦੇਣੀ ਆ ਜੀ। ਤੇ ਉੱਪਰੋਂ ਵੀ ਆਪਾਂ ਨੇ ਸੈੱਟ ਕਰਕੇ ਤੇ ਸਿਲਾਈ ਲਾਣੀ ਆ। ਹੁਣ ਇਹ ਨੀਚੋਂ ਕੱਪੜਾ ਕੱਢ ਲਾਂਗੇ ਆਪਾਂ ਮੁੜਿਆ ਹੋਇਆ ਜਿਹੜਾ, ਬਰੀਕ ਟਾਂਕਾ ਕਰਕੇ ਆਪਾਂ ਨੇ ਸਿਲਾਈ ਲਾਣੀ ਹੈ ਜੀ ਇਹ।
ਤੇ ਜਿਹੜੇ ਆਪਾਂ ਉਧੜੇ ਹੋਏ, ਮਤਲਬ ਕਿ ਪੁਰਾਣੇ ਕੱਪੜੇ ਨੂੰ ਉਧੇੜ ਕੇ ਸੈੱਟ ਕਰਦੇ ਹਾਂ, ਇਹਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਜੀ। ਨਵੇਂ ਨੂੰ ਇੰਨਾ ਟਾਈਮ ਨਹੀਂ ਲੱਗਦਾ ਜਿੰਨਾ ਪੁਰਾਣੇ ਨੂੰ ਲੱਗਦਾ, ਕਿਉਂਕਿ ਇਹਦੀਆਂ ਕਾਟਾਂ ਸੈੱਟ ਕਰਨੀਆਂ ਪੈਂਦੀਆਂ ਨੇ ਆਪਾਂ ਨੂੰ। ਗਲਾਈ ਵਿੱਚ ਆਪਾਂ ਇਹਨੂੰ ਜੜ ਲਾਂਗੇ ਜੀ। ਨੀਚੇ ਕੱਪੜਾ ਆਪਣਾ ਮੁੜਿਆ ਹੋਇਆ, ਇਹਨੂੰ ਵੀ ਆਪਾਂ ਸਿੱਧਾ ਕਰਕੇ ਸਿਲਾਈ ਲਾਵਾਂਗੇ। ਤੇ ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਆਪਾਂ ਨੇ ਚੱਕ ਕੇ ਸੈੱਟ ਕਰਨਾ, ਨੀਚੇ ਕੋਈ ਕੱਪੜਾ ਨਾ ਹੋਵੇ। ਕਈ ਵਾਰੀ ਭੁਲੇਖੇ ਨਾਲ ਕੱਪੜਾ ਕੱਟ ਜਾਂਦਾ ਜੀ। ਹੁਣ ਬਰੀਕ ਬਰੀਕ ਟੱਕ ਲਾ ਲਾਂਗੇ, ਸਿਲਾਈ ਨਾ ਕਟੇ ਆਪਣੀ, ਇੰਨਾ ਕੁ ਧਿਆਨ ਰੱਖਣਾ ਜੀ। ਤੇ ਹੁਣ ਇਹ ਜਿਹੜਾ ਮਾਰਜਨ ਆਪਾਂ ਨੇ ਬੁਕਰਮ 'ਤੇ ਸੈੱਟ ਕਰਨਾ, ਸਿਲਾਈ ਲਾਣੀ ਆ ਬੁਕਰਮ 'ਤੇ ਧਰ ਕੇ ਬੁਕਰਮ ਵਾਲੇ ਪਾਸੇ ਨੂੰ। ਤੇ ਹੁਣ ਆਪਾਂ ਇਹਨੂੰ ਕੱਚੀ ਸਿਲਾਈ ਲਾ ਲਾਂਗੇ ਮੋੜ ਕੇ। ਦੇਖੋ ਜੀ, ਗਲਾ ਬਣ ਗਿਆ ਆਪਣਾ। ਤੇ ਹੁਣ ਆਪਾਂ ਪਲੇਟਾਂ ਦੀ ਨਿਸ਼ਾਨੀ ਜਿੱਥੇ ਤੱਕ ਆਪਾਂ ਨੇ ਲਾਈ ਹੋਈ ਹੈ ਜੀ, ਤੇ ਉਹਦੇ ਨੀਚੇ ਆਪਾਂ ਨੇ 6.5 'ਤੇ ਆਪਾਂ ਨੇ ਨਿਸ਼ਾਨੀ ਲਾ ਕੇ ਤੇ ਖਿੱਚ ਕੇ ਸੈੱਟ ਕਰ ਲੈਣਾ ਆਪਾਂ ਨੇ ਜੀ। ਇਹ ਆਪੇ ਸੀਧ ਬਣ ਜਾਂਦੀ ਹੈ, ਇਸ ਕਰਕੇ ਆਪਾਂ ਨੇ ਪਲੇਟਾਂ ਨਹੀਂ ਉਧੇੜੀਆਂ। ਆਪਾਂ ਨੇ ਇਹ ਉਸਦੀ ਸੀਧ 'ਚ ਕੱਪੜਾ ਫੜ ਕੇ ਖਿੱਚ ਲੈਣਾ, ਜਿੱਥੇ ਵਲ ਨਾ ਆਵੇ ਕੋਈ ਉੱਥੇ ਸੈੱਟ ਕਰ ਲੈਣਾ। ਤੇ ਆਪਾਂ ਨੇ ਸਿਲਾਈ ਲਾ ਲਈ ਜੀ। ਤੇ ਉਹ ਜਿਹੜੀ ਉੱਪਰ ਆਪਣੀ ਪਲੇਟ ਤੀ ਉਹ ਆਪਾਂ ਉਧੇੜ ਦਾਂਗੇ, ਕਿਉਂਕਿ ਆਪਾਂ ਨੂੰ ਜੇ ਆਪਾਂ ਉਧੇੜ ਕੇ ਲਾਉਂਦੇ ਤਾਂ ਆਪਾਂ ਨੂੰ ਬਹੁਤ ਔਖੀ ਲੱਗਣੀ ਤੀ ਜੀ। ਇਹ ਆਪਾਂ ਨੇ ਪਹਿਲਾਂ ਸਿਲਾਈ ਲਾਈ ਹੈ ਪਲੇਟਾਂ ਦੀ ਤੇ ਬਾਅਦ 'ਚ ਆਪਾਂ ਪਹਿਲਾਂ ਵਾਲੀ ਪਲੇਟ ਉਧੇੜਾਂਗੇ ਜੀ। ਇਹ ਆਪਾਂ ਨੂੰ ਸੁਖਾਲਾ ਹੋ ਗਿਆ ਜੀ। ਆਹ ਦੇਖੋ, ਐਵੇਂ ਹੀ ਆਪਾਂ ਨੇ ਦੂਈ ਲਾਣੀ ਹੈ। ਤੇ ਹੁਣ ਆਪਾਂ ਸਾਈਡਾਂ ਦੀ ਨਿਸ਼ਾਨੀ ਲਾਵਾਂਗੇ, ਜਿਹੜੀ ਪਲੇਟਾਂ ਦੀਆਂ ਸਾਈਡਾਂ ਵਾਲੀਆਂ, ਠੀਕ ਹੈ ਜੀ। ਤਿਰਛੀ ਕਰਕੇ ਇੱਧਰ ਨੂੰ ਲਾ ਦੇਣੀ 2-2 ਇੰਚ ਤੇ। ਉੱਥੇ ਵੀ ਆਪਾਂ ਕੋਰਨਰ 'ਚ ਲੈ ਜਾਵਾਂਗੇ 2 ਇੰਚ ਛੱਡ ਕੇ ਪਲੇਟ ਤੋਂ, ਦੋਨੇ ਪਾਸੇ ਐਵੇਂ ਹੀ ਲਾ ਦਾਂਗੇ ਜੀ।
ਕਿਉਂਕਿ ਆਪਾਂ ਇਹ ਪਲੇਟਾਂ ਪਾ ਕੇ ਨਿਸ਼ਾਨੀ ਬਾਅਦ ਚ ਲਾ ਰਹੇ ਹਾਂ, ਨਹੀਂ ਪਹਿਲਾਂ ਆਪਣੇ ਤੋਂ ਸੈੱਟ ਨਹੀਂ ਲੱਗਣੀ ਦੀ, ਕਿਉਂਕਿ ਆਪਾਂ ਨੇ ਪਲੇਟ ਉਧੇੜੀ ਨਹੀਂ ਸੀਗੀ ਪਹਿਲੀ। ਅਤੇ ਹੁਣ ਉਧੇੜ ਕੇ ਆਪਾਂ ਫਿਰ ਸਿਲਾਈ ਲਾ ਰਹੇ ਹਾਂ ਜੀ ਆਪਣੀ ਜਿਹੜੀ ਆਪਾਂ ਨੇ ਹੁਣ ਪਾਈ ਆ ਉਹਦੇ ਪਲੇਟ ਦੇ ਹਿਸਾਬ ਨਾਲ। ਅਤੇ ਆਪਾਂ ਨੇ ਇਹਨੂੰ ਐਂ ਫੜ ਲੈਣਾ, ਇੰਟਰਲੋਕ ਲੱਗੀ ਹੋਈ ਆ ਉੱਥੇ ਤੱਕ ਜਾ ਕੇ ਬਰੀਕ ਕਰ ਦੇਣਾ। ਮੂਹਰੇ ਤੋਂ ਬਰੀਕ ਕਰਕੇ ਸੈਂਟਰ 'ਚੋਂ ਡੂੰਘਾਈ ਦੇ ਕੇ ਫਿਰ ਬਰੀਕ ਕਰਕੇ ਕੱਢ ਦੇਣਾ ਜੀ। ਐਵੇਂ ਹੀ ਦੂਜੀ ਪਲੇਟ ਪਾਉਣੀ ਆ ਉੱਪਰਲੀ। ਆਪਾਂ ਨੇ ਜਿਹੜੀ ਇੰਟਰਲੋਕ ਨਹੀਂ ਉਧੇੜੀ, ਜਿਸ ਕਰਕੇ ਆਪਾਂ ਨੂੰ ਬਹੁਤ ਟਾਈਮ ਬਚ ਗਿਆ ਆਪਣਾ, ਨਹੀਂ ਆਪਾਂ ਨੂੰ ਫਿਟਿੰਗ ਦੀ ਸਿਲਾਈ ਲਾਉਣੇ ਨੂੰ ਬਹੁਤ ਟਾਈਮ ਲੱਗਦਾ ਜੀ। ਅਤੇ ਹੁਣ ਆਪਾਂ ਆਰਾਮ ਨਾਲ ਲਾ ਦਾਂਗੇ ਜੀ। ਇਹ ਆਪਣੀਆਂ ਦੋਨੋਂ ਪਲੇਟਾਂ ਪੈ ਗਈਆਂ ਦੇਖੋ। ਹੁਣ ਆਪਾਂ ਬੈਕ ਦੀਆਂ ਵੀ ਐਵੇਂ ਪਾਵਾਂਗੇ। ਨੀਚੇ ਇਹ ਮੈਂ ਅੱਧਾ ਇੰਚ ਵੱਧ ਲਾਈ ਕਰਦੀ ਹਾਂ ਜੀ, 7 ਇੰਚ 'ਤੇ। ਇਹਨੂੰ ਵੀ ਐਵੇਂ ਸੀਧ ਕਰਕੇ ਖਿੱਚ ਲੈਣੀ ਆਪਾਂ ਨੇ ਅਤੇ ਸਿਲਾਈ ਲਾ ਕੇ ਅਤੇ ਉੱਪਰਲੀਆਂ ਇਹ ਵੀ ਉਧੇੜ ਦਾਂਗੇ ਆਪਾਂ। ਅਤੇ ਇਹ ਗਲੇ ਦੀ ਲੀਰ ਲਾ ਦਾਂਗੇ ਬੈਕ ਦੀ, ਉੱਪਰੋਂ ਮੋਢੇ ਜੜ ਦਾਂਗੇ ਜੀ। ਅਤੇ ਹੁਣ ਆਪਾਂ ਬੱਖਾਂ ਦੀ ਸਿਲਾਈ ਲਾਵਾਂਗੇ ਆਪਣੀ। ਆਹ ਦੇਖੋ ਜੀ, ਆਪਣੀ ਇੰਟਰਲੋਕ ਤਾਂ ਹੋਈ ਹੋਈ ਹੈ ਪਹਿਲਾਂ। ਆਪਾਂ ਨੇ ਆਪਣੀ ਨਿਸ਼ਾਨੀ ਲਾ ਲੈਣੀ ਆ ਸੈਂਟਰ ਕਰਕੇ, ਜਿੰਨਾ ਕੁ ਵੀ ਆਪਾਂ ਨੂੰ ਖੋਲ੍ਹਣਾ ਕਮੀਜ਼ ਓਨੀ ਕੁ ਆਪਾਂ ਨਿਸ਼ਾਨੀ ਲਾ ਲਾਂਗੇ ਜੀ। ਅਤੇ ਇੱਥੇ ਜਿੰਨਾ ਕੁ ਮੈਨੂੰ ਹਿੱਪ ਚਾਹੀਦੀ ਸੀ ਓਨੀ ਕੁ ਲਾ ਲਈ ਜੀ ਮੈਂ, ਅਤੇ ਮੇਰੇ ਕੋਲੇ ਪੂਰਾ ਹੀ ਕੱਪੜਾ ਬਚਿਆ। ਅਤੇ ਬਾਹਾਂ ਵੀ ਖੋਲ੍ਹੀਆਂ ਨੇ, ਇੰਟਰਲੋਕ ਦੇ ਨਾਲ ਨਾਲ ਸਿਲਾਈ ਲਾਈ ਹੈ ਜੀ। ਅਤੇ ਇਹ ਜਿਹੜਾ ਕੱਪੜਾ ਮੇਰੇ ਕੋਲੇ ਬਿਲਕੁਲ ਅੱਧੇ ਇੰਚ ਤੋਂ ਵੀ ਘੱਟ ਆ ਜੀ। ਦੇਖੋ, ਹਿੱਪ ਦੀ ਸਿਲਾਈ ਲਾ ਕੇ ਹਿੱਪ ਤੋਂ ਅੱਧੇ ਇੰਚ ਤੋਂ ਵੀ ਮਾਰਜਨ ਜੋਗਾ ਕੱਪੜਾ ਨਹੀਂ ਬਚਿਆ ਆਪਣੇ ਕੋਲੇ। ਅਤੇ ਆਪਾਂ ਨੇ ਇਹੀ ਦੱਸਣਾ ਵੀ ਆਪਾਂ ਕਿਵੇਂ ਖੋਲ੍ਹ ਸਕਦੇ ਹਾਂ ਇਹਨੂੰ। ਅਤੇ ਆਪਾਂ ਨੇ ਜਿਹੜੀ ਇਹ ਮਤਲਬ ਕਿ ਇਹ ਆਪਾਂ ਮੋੜਨੀ ਨਹੀਂ ਹੈਗੀ ਨਾ, ਇਹ ਆਪਾਂ ਨੇ ਖੋਲ੍ਹ ਕੇ ਹੀ ਰੱਖਣਾ ਕੱਪੜਾ।
ਠੀਕ ਹੈ ਜੀ। ਮੋੜਨਾ ਨਹੀਂ ਹੈਗਾ, ਖੋਲ੍ਹ ਕੇ ਸਿੱਧਾ ਜਿੰਨਾ ਕੁ ਵੀ ਹੈਗਾ ਆਪਣੇ ਕੋਲ ਓਨਾ ਹੀ ਲੈਣਾ ਆਪਾਂ ਨੇ। ਇਹ ਅੱਧੇ ਇੰਚ ਤੋਂ ਵੀ ਘੱਟ ਆ। ਇਹ ਅੱਜ ਕੱਲ੍ਹ ਬਾਜ਼ਾਰ ਵਿੱਚ ਮਿਲ ਜਾਂਦੀ ਹੈ ਜੀ, ਆਪਾਂ ਨੂੰ ਕੋਈ ਲੀਰ ਲਾਉਣ ਦੀ ਲੋੜ ਨਹੀਂ ਹੈਗੀ। ਇਹ ਪਾਈਪਿੰਗ ਮਿਲ ਜਾਂਦੀ ਹੈ। ਇਹ 1.5-2 ਇੰਚ, 1.5 ਕੁ ਇੰਚ ਕੱਪੜਾ, 1.25 ਇੰਚ ਇਹਦੇ ਵਿੱਚ ਹੁੰਦਾ ਜੀ ਛੱਡਿਆ ਹੋਇਆ, ਜਿਵੇਂ ਆਪਾਂ ਤਰਪਾਈ ਨੂੰ ਫੋਲਡ ਕਰਨਾ ਹੁੰਦਾ ਅਤੇ ਪਾਈਪਿੰਗ ਬਣੀ ਹੁੰਦੀ ਹੈ ਇਹਦੇ ਨਾਲ। ਅਤੇ ਇਹ ਆਪਾਂ ਉੱਪਰੋਂ ਰੱਸੀ ਜਿਹੀ ਕੱਟ ਦਾਂਗੇ ਜੀ ਥੋੜ੍ਹੀ ਜਿਹੀ, ਜਿੱਥੋਂ ਆਪਾਂ ਨੇ ਚਾਕ ਕੋਲੋਂ ਲਾਉਣੀ ਆ ਇਹ, ਤਾਂ ਫਿਰ ਮੋਟਾ ਜਿਹਾ ਨਹੀਂ ਹੁੰਦਾ ਇਹ। ਇਸ ਕਰਕੇ ਆਪਾਂ ਨੇ ਇਹ ਕੱਟ ਦੇਣੀ ਆ ਅਤੇ ਆਪਾਂ ਸਿੰਗਲ ਪੈਰ ਲਵਾਂਗੇ ਜੀ, ਉਹ ਕੱਢਾਂਗੇ। ਇਹਦੇ ਨਾਲ ਸਾਫੀ ਬਹੁਤ ਆ ਜਾਂਦੀ ਹੈ, ਲੱਗ ਤਾਂ ਉਹਦੇ ਨਾਲ ਵੀ ਜਾਂਦੀ ਜੀ, ਪਰ ਇਹਦੇ ਨਾਲ ਸਾਫੀ ਆ ਜਾਂਦੀ ਹੈ। ਆਪਾਂ ਸਿੰਗਲ ਪੈਰ ਲਾਵਾਂਗੇ ਹੁਣ, ਇਹਦੇ ਨਾਲ ਪਾਈਪਿੰਗ ਲਾਵਾਂਗੇ। ਅਤੇ ਜਿਹੜੀ ਪਾਈਪਿੰਗ ਆ ਉਹ ਕਮੀਜ਼ ਦੇ ਕੱਪੜੇ ਕਨੀ ਰੱਖਣੀ ਹੈ ਜੀ, ਅਤੇ ਜਿਹੜਾ ਖੁੱਲ੍ਹਾ ਛੱਡਿਆ ਹੋਇਆ ਕੱਪੜਾ ਉਹ ਦੂਜੀ ਸਾਈਡ ਰੱਖਣਾ। ਅਤੇ ਆਪਣਾ ਕੱਪੜਾ ਪਹਿਲਾਂ ਹੀ ਪੂਰਾ ਪੂਰਾ ਬਚਿਆ ਹੋਇਆ ਜੀ ਦਬਾਅ ਜੋਗਾ, ਅੱਧੇ ਇੰਚ ਤੋਂ ਵੀ ਘੱਟ ਆ, ਅਤੇ ਉਹਦੀ ਸੀਧ ਬਣਾ ਕੇ ਆਪਾਂ ਨੇ ਇਹ ਪਾਈਪਿੰਗ ਲਾਉਣੀ ਹੈ ਜੀ। ਅਤੇ ਇਹ ਜਿਹੜੀ ਪਾਈਪਿੰਗ ਆ ਜੀ, ਇਹ ਮਤਲਬ ਢਿੱਲੀ ਹੋ ਜਾਂਦੀ ਹੈ, ਇਸ ਕਰਕੇ ਆਪਾਂ ਨੇ ਹੇਠਲਾ ਕੱਪੜਾ ਖਿੱਚਣਾ ਥੋੜ੍ਹਾ ਜਿਹਾ ਅਤੇ ਪਾਈਪਿੰਗ ਢਿੱਲੀ ਛੱਡਣੀ ਹੈ ਜੀ। ਪਾਈਪਿੰਗ ਨੋਰਮਲ ਰੱਖਣੀ ਆ ਅਤੇ ਨਿਚਲਾ ਕੱਪੜਾ ਥੋੜ੍ਹਾ ਜਿਹਾ ਖਿੱਚ ਕੇ ਰੱਖਣਾ। ਅਤੇ ਇਹ ਮੈਂ ਨੀਚੇ ਤੋਂ ਮੋੜ ਲਿਆ ਕੱਟ ਕੇ ਅਤੇ ਪੱਕਾ ਕਰ ਦਿਆ ਜੀ। ਆਹ ਦੇਖੋ, ਮੈਨੂੰ ਕੋਈ ਲੀਰ ਲਾਉਣ ਦੀ ਲੋੜ ਨਹੀਂ ਪਈ, ਕੋਈ ਜੋੜ ਪਾਉਣ ਦੀ, ਸਿਰਫ ਪਾਈਪਿੰਗ ਨਾਲ ਹੀ ਆਪਣੀ ਕਮੀਜ਼ ਖੁੱਲ੍ਹੀ ਹੋ ਗਈ। ਅਤੇ ਹੁਣ ਇਹਨੂੰ ਮੈਂ ਫੋਲਡ ਕਰਕੇ ਦੱਬ ਦਾਂਗੀ, ਕਿਉਂਕਿ ਇਹਦੇ ਵਿੱਚ ਬਨਾਰਸੀ ਜੇ ਛਾਪਾ ਜੀ ਜਿਵੇਂ, ਅਤੇ ਇਹ ਫੁੱਲਿਆ ਫੁੱਲਿਆ ਰਹਿੰਦਾ, ਇਸ ਕਰਕੇ ਮੈਨੂੰ ਨਹੀਂ, ਆਪਾਂ ਚਾਹੇ ਨਾ ਵੀ ਦੱਬਦੇ ਐ ਵੀ ਪਾਈਪਿੰਗ ਲੱਗ ਜਾਂਦੀ ਹੈ ਜੀ, ਪਰ ਇਹ ਫੁੱਲਿਆ ਫੁੱਲਿਆ ਹੋਣ ਕਰਕੇ ਇਹਨੂੰ ਮੈਂ ਪਾਈਪਿੰਗ ਦੱਬਾਂਗੀ, ਬਰੀਕ ਬਰੀਕ ਸਿਲਾਈ ਲਾਵਾਂਗੀ ਨਾਲ ਨਾਲ। ਅਤੇ ਇਹ ਪਾਈਪਿੰਗ ਲੱਗ ਗਈ ਜੀ, ਦੇਖੋ ਕਿੰਨੀ ਸਾਫੀ ਨਾਲ ਲੱਗੀ ਆ, ਅਤੇ ਨਾ ਜੋੜ ਪਾਉਣ ਦੀ ਲੋੜ ਪਈ। ਇਹਨੂੰ ਥੋੜ੍ਹੀ ਥੋੜ੍ਹੀ ਮੋੜ ਕੇ ਆਪਾਂ ਤਰਪਾਈ ਕਰ ਦਾਂਗੇ ਜੀ ਅੰਦਰ। ਅਤੇ ਦੇਖੋ ਕਮੀਜ਼ ਵੀ ਖੁੱਲ੍ਹਾ ਹੋ ਗਿਆ ਜੀ। ਆਪਾਂ ਨੇ ਲੰਬਾਈ ਵੀ ਉੱਪਰ ਤੋਂ ਘੱਟ ਕਿਵੇਂ ਕਰੀ ਆ ਉਹ ਸਾਰਾ ਦੱਸਿਆ ਹੈ ਨਾ, ਅਤੇ ਨੀਚੇ ਬਾਰਡਰ ਵਾਲਾ ਸੂਟ ਸੀਗਾ। ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਜੀ।